ਵੇਖੋ, ਗੱਲ ਇਸ ਤਰ੍ਹਾਂ ਹੈ, ਸਾਰਿਆਂ ਨੂੰ ਪਹਿਲੇ ਮੈਂ ਸਮੁੱਚੇ Punjab ਨੂੰ ਦੱਸਣਾ ਚਾਹੁੰਦਾ ਕਿ ਮੈਂ ਲੀਡਰ ਆਫ the opposition the constitutional post ਨੂੰ ਮੈਂ ਹੋਲਡ ਕਰਦਾ ਤੇ as a leader of the opposition ਮੇਰਾ ਪ੍ਰਾਇਮਰੀ ਏਮ ਹੈ ਗਵਰਨਮੈਂਟ ਨੂੰ ਅਸਿਸਟ ਕਰਨਾ, ਸੋ that ਸਾਡੇ ਇਸ ਸੂਬੇ ਦੇ ਵਿੱਚ ਜਿਹੜਾ ਇੰਟਰਨੈਸ਼ਨਲ ਬਾਰਡਰ ਤੇ ਹੈ ਤੇ ਜਿਹਦਾ ਪਾਸਟ ਐਕਸਪੀਰੀਅੰਸ ਰਿਹਾ, ਜਿਹਦੇ ਵਿੱਚ ਦਸ ਪੰਦਰਾਂ ਸਾਲ ਸਾਡੇ ਹਾਲਾਤ ਵਿਗੜੇ ਰਹੇ ਨੇ, ਤੇ ਉਹਨਾਂ ਹਾਲਾਤਾਂ ਦੇ ਵਿੱਚ ਵੀ ਅਸੀਂ ਉਹ ਸਾਰੇ ਸਿਚੁਏਸ਼ਨ ਵੇਖੀ ਹੈ। ਸੋ ਮੈਂ ਇੱਕ ਇੰਟਰਵਿਊ ਇੱਕ ਟੀਵੀ ਚੈਨਲ ਨੂੰ ਦਿੱਤੀ ਸੀ, ਜਿਹਦੇ ਵਿੱਚੋਂ ਅੱਜ ਸਵੇਰੇ ਹੀ ਕੋਈ ਚੀਜ਼ ਨਿਕਲੀ ਇਸ ਕਿਸਮ ਦੀ, ਜਿਹਦੇ ਵਿੱਚ ਮੇਰੇ ਸੋਰਸਸ ਨੇ ਮੈਨੂੰ ਇਤਲਾਹ ਦਿੱਤੀ ਸੀ ਕਿ ਜੀ ਇਸ ਤਰ੍ਹਾਂ ਤਕਰੀਬਨ ਪੰਜਾਹ ਬੰਬ ਇੱਥੇ ਆ ਚੁੱਕੇ ਨੇ, ਅਠਾਰਾਂ ਕੁ ਬੰਬਸ ਜਿਹੜੇ ਨੇ ਉਹ ਸਾਡੇ ਬਾਰਡਰ ਏਰੀਆਜ਼ ਦੇ ਪੁਲਿਸ ਸਟੇਸ਼ਨਸ ਤੇ ਬਾਕੀ ਜਗ੍ਹਾ ਚੱਲ ਚੁੱਕੇ ਨੇ। ਇੱਕ ਬੰਬ ਜਿਹੜਾ ਤੁਹਾਨੂੰ ਪਤਾ ਉਹਦੇ ਵਿੱਚੋਂ ਗ੍ਰਨੇਡ ਅਟੈਕ ਮਨੋਰੰਜਨ ਕਾਲੀਆ ਜੀ ਜਿਹੜੇ ਨੇ ਐਕਸ ਮਿਨਿਸਟਰ, ਉਹਨਾਂ ਦੇ ਘਰ ਵੀ ਹੋਇਆ। ਤੇ ਮੇਰੀ ਆਪਣੀ ਸੋਰਸਸ ਨੇ, ਕਿਉਂਕਿ ਮੈਂ ਚੌਥੀ ਦਫਾ ਇੱਥੇ ਮੈਂਬਰ ਹਾਂ, ਚਾਰ ਚੀਫ ਮਿਨਿਸਟਰਾਂ ਨਾਲ ਮੈਂ ਕੈਬਨਿਟ 'ਚ ਰਿਹਾ, ਲੋਕ ਸਭਾ 'ਚ ਵੀ ਰਿਹਾ, ਰਾਜ ਸਭਾ 'ਚ ਵੀ ਰਿਹਾ, ਤੇ ਮੇਰੇ ਸੋਰਸਸ Punjab ਦੇ ਵਿੱਚ ਵੀ ਨੇ, ਇਹਨਾਂ ਦੀ ਗਵਰਨਮੈਂਟ ਦੇ ਵਿੱਚ ਇੰਟੈਲੀਜੈਂਸ 'ਚ ਵੀ ਨੇ ਤੇ ਸੈਂਟਰਲ ਏਜੰਸੀ 'ਚ ਵੀ ਹੈ। ਉਹਨਾਂ ਨੇ ਮੈਨੂੰ ਦੋ ਦਿਨ ਪਹਿਲੇ ਇਤਲਾਹ ਦਿੱਤੀ ਕਿ ਬਾਜਵਾ ਸਾਹਿਬ, ਸੈਂਸਿਟਿਵ ਮਾਹੌਲ ਬਣਦਾ ਜਾ ਰਿਹਾ, ਹਾਲਾਤ ਸੂਬੇ ਦੀ ਜਿਹੜੀ ਸਰਕਾਰ ਹੈ ਇਹਦੇ ਹੱਥ 'ਚ ਨਹੀਂ ਰਹਿ ਰਹੇ, ਤੇ ਅਸੀਂ ਤੁਹਾਨੂੰ ਵੀ ਇਹ ਕਹਿਣਾ ਚਾਹੁੰਦੇ ਹਾਂ, ਕਿਉਂਕਿ ਤੁਹਾਡੀ ਆਲਰੇਡੀ ਟੈਰਰਿਸਟ ਵਿਕਟਿਮ ਫੈਮਿਲੀ ਹੈ। ਮੇਰੇ ਆਪਣੇ ਸਰਗਵਾਸੀ ਪਿਤਾ ਜਿਹੜੇ ਨੇ ਸਤਾਸੀ ਦੇ ਵਿੱਚ ਉਹਨਾਂ ਦੀ ਸ਼ਹਾਦਤ ਹੋਈ ਹੈ। Punjab ਦੀ ਜਿਹੜੀ ਸਾਡਾ ਆਪਸੀ ਭਾਈਚਾਰਾ ਉਹਨੂੰ ਬਰਕਰਾਰ ਰੱਖਣ ਦੇ ਵਿੱਚ, ਉਹਨੂੰ ਮਜ਼ਬੂਤ ਕਰਨ ਦੇ ਵਿੱਚ, ਕਿਉਂਕਿ he was one of the front ranking leaders, ਪੰਜ ਆਦਮੀਆਂ ਨਾਲ ਉਹਨਾਂ ਦੀ ਸ਼ਹਾਦਤ ਹੋਈ। ਤੁਹਾਡੇ ਦਾਸ ਤੇ ਆਪ ਉੱਨੀ ਸੌ ਨੱਬੇ ਦੇ ਵਿੱਚ ਬਟਾਲੇ ਸਿਟੀ ਦੇ ਵਿੱਚ ਬੰਬ ਬਲਾਸਟ ਹੋਇਆ, ਮੇਰੀ ਸਾਰੀ ਕਾਰ ਉਡਾ ਦਿੱਤੀ ਗਈ। ਲੱਕਲੀ ਆਈ ਐਸਕੇਪਡ। ਸਤਾਸੀ ਚ ਉਹਨਾਂ ਦੀ ਹੋਈ, ਨੱਬੇ ਚ ਮੇਰਾ ਹੋਇਆ। ਤੋ ਇਸ ਗੱਲ ਕਾਰਨ ਉਹਨਾਂ ਨੇ ਮੈਨੂੰ ਇਸ ਗੱਲ ਦਾ ਦੱਸਿਆ ਕਿ ਆਪਣੇ ਆਪ ਦਾ ਬਚਾਅ ਰੱਖਿਓ, ਕਿਸੇ ਟਾਈਮ ਵੀ ਤੁਸੀਂ ਵੀ ਉਹਦੇ ਵਿੱਚ ਇੱਕ ਟਾਰਗੇਟ ਹੋ ਸਕਦੇ ਹੋ। ਸੋ ਮੈਂ ਸਾਰਿਆਂ ਨੂੰ ਪਹਿਲੇ ਹੁਣੇ ਭਗਵੰਤ ਮਾਨ ਜੀ ਦੀ ਇੱਕ ਸਟੇਟਮੈਂਟ ਸੁਣੀ ਹੈ, ਜਿਹਨੂੰ ਤਰੋੜ ਮਰੋੜ ਕੇ ਪੇਸ਼ ਕੀਤਾ ਗਿਆ। ਪਹਿਲੇ ਤਾਂ ਮੈਨੂੰ ਸਵੇਰੇ ਕਿਸੇ ਟੌਪ ਪੁਲਿਸ ਅਫਸਰ ਦਾ ਫੋਨ ਆਇਆ ਜੀ ਕਿ ਤੁਸੀਂ ਸਟੇਟਮੈਂਟ ਦਿੱਤੀ। ਮੈਂ ਕਿਹਾ ਦਿੱਤੀ ਜੀ। ਉਹ ਕਹਿੰਦੇ ਤੁਸੀਂ ਜੇ ਮਾਈਂਡ ਨਾ ਕਰੋ ਤੇ ਸਾਡੇ ਕੁਝ ਅਫਸਰ ਆ ਕੇ ਤੁਹਾਡੀ ਸਟੇਟਮੈਂਟ ਲੈ ਜਾਣ। ਮੈਂ ਕਿਹਾ ਮੋਸਟ welcome, ਕਰ ਲਓ। ਫਿਰ ਹੁਣੇ ਹੀ ਮੋਹਾਲੀ ਤੋਂ ਦੋ ਸੀਨੀਅਰ ਅਫਸਰ ਜਿਹੜੇ ਨੇ ਉਹ ਆਏ, ਉਹਨਾਂ ਨਾਲ ਮੈਂ ਫੁੱਲੀ ਕੋਆਪਰੇਟ ਕੀਤਾ। ਸੋਰਸ ਉਹਨਾਂ ਨੇ ਮੈਨੂੰ ਪੁੱਛਿਆ, ਮੈਂ ਜੀ ਸੋਰਸ ਨਹੀਂ ਮੈਂ ਦੱਸ ਸਕਦਾ, ਕਿਉਂਕਿ ਸੈਂਟਰ ਸਰਕਾਰ ਦੇ ਸੋਰਸਸ ਹੁੰਦੇ ਨੇ, ਹੋਮ ਮਿਨਿਸਟਰੀ ਦੇ, ਫੋਰਨ ਮਿਨਿਸਟਰੀ ਦੇ ਸੋਰਸਸ ਹੁੰਦੇ ਨੇ, ਸੂਬੇ ਦੀ ਇੰਟੈਲੀਜੈਂਸ ਦੇ ਸੋਰਸਸ ਹੁੰਦੇ ਨੇ। ਸੋਰਸਸ ਕੋਈ ਵੀ ਰਿਵੀਲ ਨਹੀਂ ਕਰਦਾ। ਤੇ ਮੈਂ ਕਨਸਟੀਟਿਊਸ਼ਨ ਪੋਸਟ ਹੋਲਡ ਕਰਨਾ, ਇੱਕ ਜ਼ਿੰਮੇਵਾਰ ਪੋਸਟ ਹੋਲਡ ਕਰਨਾ। ਮੈਂ ਤੇ ਔਨ the ਕੰਟਰਰੀ ਤੁਹਾਨੂੰ ਅਸਿਸਟ ਕਰਨ ਦੀ ਕੋਸ਼ਿਸ਼ ਕੀਤੀ, ਮੈਂ ਤੁਹਾਨੂੰ ਦੱਸਿਆ। ਐਂਡ ਤੁਸੀਂ ਵੇਖੋ, ਜਿਹੜੀ ਮੈਂ ਪਹਿਲੇ ਮਾਨ ਸਾਹਿਬ ਨੂੰ ਹੀ ਕਹਿਣਾ ਚਾਹੁੰਦਾ, ਮਾਨ ਸਾਹਿਬ, ਅਸੀਂ ਤੇ ਬੰਬਾਂ ਦੇ ਖੜਾਕ ਸੁਣੇ ਨੇ, ਅਸੀਂ ਤੇ ਪਰਿਵਾਰ ਦੇ ਜੀਆਂ ਦੀ ਸ਼ਹਾਦਤਾਂ ਵੇਖੀਆਂ। ਤੁਸੀਂ ਉਸ ਟਾਈਮ ਦੇ ਵਿੱਚ ਪਤਾ ਨਹੀਂ ਪੰਜ, ਸੱਤ, ਦਸ ਸਾਲ ਦੀ ਉਮਰ ਦੇ ਹੋਣੇ ਹੋ, ਤੁਸੀਂ ਉਹ ਮਾਹੌਲ ਵੇਖਿਆ ਨਹੀਂ। ਅਸੀਂ ਚਿੰਤਤ ਹੈ ਜਿਨ੍ਹਾਂ ਨੇ Punjab ਦੇ ਵਿੱਚ ਤਬਾਹੀ ਵੇਖੀ ਹੈ, ਜਿਨ੍ਹਾਂ ਨੇ ਆਪਣੇ ਪਰਿਵਾਰਾਂ ਦੇ ਜੀ ਮਰਾਏ ਨੇ, ਪੈਂਤੀ ਹਜ਼ਾਰ ਤੋਂ ਵੱਧ ਪਰਿਵਾਰ ਹੈ, ਉਹ ਫਿਕਰਮੰਦ ਨੇ ਕਿ Punjab ਦੇ ਹਾਲਾਤ ਇੱਕ ਵਾਰ ਫੇਰ ਬੇਕਾਬੂ ਹੋ ਰਹੇ ਨੇ। ਤੇ ਚੀਫ ਮਿਨਿਸਟਰ ਸਾਹਿਬ, ਤੁਸੀਂ ਹੋਮ ਮਿਨਿਸਟਰ ਹੋ, ਤੁਹਾਡੀ ਇਹ ਬਹੁਤ ਵੱਡਾ ਇੰਟੈਲੀਜੈਂਸ ਫੇਲਿਅਰ ਹੋ ਰਿਹਾ। ਮੈਂ ਇਹਨਾਂ ਨੂੰ ਕਾਊਂਟਰ ਸਵਾਲ ਹੀ ਪੁੱਛਣਾ ਚਾਹਨਾ, ਤੁਹਾਡੇ ਜਿਹੜਾ ਇੰਟੈਲੀਜੈਂਸ ਹੈੱਡਕੁਆਟਰ ਹੈ, ਉਹਦੇ ਤੇ ਮੇਜਰ ਰਾਕਟ ਲਾਂਚਰ ਅਟੈਕ ਹੋਇਆ, ਤੁਹਾਨੂੰ ਉਦੋਂ ਨਹੀਂ ਪਤਾ ਲੱਗ ਸਕਿਆ, ਤੇ ਤੁਹਾਨੂੰ ਅਸੀਂ ਆਪਣਾ ਸੋਰਸ ਕੀ ਰਿਵੀਲ ਕਰੀਏ ਜੀ? ਤੁਹਾਨੂੰ ਮਨੋਰੰਜਨ ਕਾਲੀਆ ਸਾਹਿਬ ਇੱਕ ਉਸ ਪਾਰਟੀ ਨਾਲ ਤਾਲੁਕ ਰੱਖਦੇ ਜਿਹੜੀ ਦੇਸ਼ 'ਚ ਰਾਜ ਕਰ ਰਹੀ ਹੈ। ਮੇਰੇ ਸੋਰਸ ਨੇ ਮੈਨੂੰ ਇਹ ਵੀ ਗੱਲ ਕਹੀ ਕਿ ਬਾਜਵਾ ਸਾਹਿਬ, ਤੁਸੀਂ ਸਾਰਿਆਂ ਨਾਲੋਂ ਵੱਧ ਵਲਨਰੇਬਲ ਹੋ, ਕਿਉਂਕਿ ਨਾ ਤੁਹਾਡੀ ਪਾਰਟੀ ਸੈਂਟਰ ਦੇ ਵਿੱਚ ਹੈ, ਨਾ ਸੂਬੇ ਦੇ ਵਿੱਚ, ਤੋ ਬੀ ਵੈਰੀ ਵੈਰੀ ਕੇਅਰਫੁਲ। ਤੋ ਮੈਂ ਇਹਨਾਂ ਅਫਸਰਸ ਨੂੰ ਵੀ ਕਿਹਾ ਕਿ I am willing to assist you, but sources ਜਿਹੜੇ ਤੁਸੀਂ ਮੈਨੂੰ ਪੁੱਛਦੇ ਹੋ, I cannot reveal my source. ਮੈਂ ਤੇ ਤੁਹਾਨੂੰ ਔਨ the ਕੰਟਰਰੀ ਤੁਹਾਡੀ ਮਦਦ ਹੀ ਕੀਤੀ ਹੈ, ਤੁਹਾਨੂੰ ਸਗੋਂ ਇਤਲਾਹ ਦੇ ਕੇ। ਐਂਡ ਉਹੀ ਤੁਸੀਂ ਅੱਜ ਵੀ ਵੇਖਦੇ ਹੋ ਕਿ ਅੱਜ ਇੱਕ ਮੇਰਾ ਖਿਆਲ ਰਾਕਟ ਲਾਂਚਰ ਤੇ ਕੁਝ ਆਰਡੀਐਕਸ ਵੀ ਮਿਲਿਆ। ਹਰ ਰੋਜ਼ ਇਹੀ ਕੰਮ ਹੋ ਰਿਹਾ। ਤੋ ਇਹ ਮੈਂ ਤੁਹਾਨੂੰ ਕਲੀਅਰ ਕਰਨਾ ਚਾਹੁੰਦਾ ਕਿ ਇਹ ਜੋ ਇਹਨਾਂ ਨੇ, I don't mind, ਕੋਈ ਆਇਆ ਮੇਰੇ ਕੋ, he is most welcome and I have tried to cooperate. And ਆਂਦੇ ਟਾਈਮ 'ਚ ਵੀ ਜੇ ਮੇਰੇ ਕੋਲ ਇਸ ਕਿਸਮ ਦੀ ਜਾਣਕਾਰੀ ਹੋਏਗੀ ਜਿਸ ਜਾਣਕਾਰੀ ਨਾਲ ਗਵਰਨਮੈਂਟ ਦੀ ਤੇ ਇਹਨਾਂ ਦੀ ਪੁਲਿਸ ਦੀ ਤੇ ਇਹਨਾਂ ਦੀ ਇੰਟੈਲੀਜੈਂਸ ਦੀ ਮਦਦ ਹੋ ਸਕੇ ਤੇ ਅਸੀਂ ਪੰਜਾਬੀਆਂ ਦੀ ਜਿਹੜੀ ਹੈ ਅਸੀਂ ਜਾਨ ਪ੍ਰੋਟੈਕਟ ਕਰ ਸਕੀਏ, ਮੈਂ I would be more than willing to share with.
Bajwa Sahib, C M ਸਾਹਿਬ ਨੇ ਕਿਹਾ ਕਿ ਤੁਹਾਡਾ ਫਰਜ਼ ਹੈ।
ਬੜੇ ਅਫਸੋਸ ਨਾਲ ਕਹਿਣਾ ਪੈਂਦਾ, ਵਿਸਾਖੀ ਦਾ ਦਿਹਾੜਾ ਹੋਏ, ਖਾਲਸੇ ਦਾ ਜਨਮ ਦਿਹਾੜਾ ਅੱਜ, ਲੋਕ ਗੁਰਦੁਆਰਾ ਸਾਹਿਬ ਮੱਥਾ ਟੇਕਦੇ ਨੇ, ਮੰਦਰਾਂ ਵਿੱਚ ਮੱਥਾ ਟੇਕਦੇ ਨੇ, ਕੋਈ ਲੱਡੂ ਲੈ ਕੇ ਆਂਦਾ, ਕੋਈ ਮਠਿਆਈ ਲੈ ਕੇ ਆਂਦਾ, ਖੁਸ਼ੀਆਂ ਦਾ ਤਿਉਹਾਰ ਏ, ਕਿਸਾਨਾਂ ਦੀਆਂ ਫਸਲਾਂ ਆਉਣ ਦਾ ਵਕਤ ਹੁੰਦਾ ਹੈ, ਤੇ ਇਹਨਾਂ ਨੇ ਇੰਟੈਲੀਜੈਂਸ ਦੇ ਦੋ ਅਫਸਰ ਅਫਸਰ ਘੱਲ ਦਿੱਤੇ ਨੇ ਤੇ ਐਕਸ਼ਨ ਦੀ ਗੱਲ ਕਰਦੇ ਨੇ। ਮਾਨ ਸਾਹਿਬ, ਜੇ Partap Singh Bajwa ਤੇ ਤੁਸੀਂ ਬਿਨਾਂ ਕਿਸੇ ਮਕਸਦ ਤੋਂ ਤੁਸੀਂ ਕਿਸੇ ਨਾ ਕਿਸੇ ਕੋਈ ਕੇਸ ਰਜਿਸਟਰ ਕਰਨਾ ਜਾਂ ਐਕਸ਼ਨ ਲੈਣਾ, you are most welcome. ਇਹ ਕੋਈ ਪਹਿਲੀ ਵਾਰ ਨਹੀਂ ਅਸੀਂ ਲੜਨ ਲੱਗੇ। ਤੋ ਇਸ ਗੱਲ ਕਾਰਨ ਮੈਂ ਫੁੱਲੀ ਕੋਆਪਰੇਟ ਕਰਾਂਗਾ ਤੇ ਮੈਂ ਇੱਕ ਵਾਰ ਫੇਰ ਕਵਾਂਗਾ, Bhagwant Mann has been a complete failure.
ਨਾ ਲਓ। Punjab ਦੇ ਵਿੱਚ ਅੱਜ ਜੋ ਹਾਲਾਤ ਬਣ ਰਹੇ ਨੇ, ਸਿੱਧੇ ਤੌਰ ਤੁਸੀਂ ਤੇ ਤੁਹਾਡੀ ਆਪ ਦੀ ਜਿਹੜੀ ਲੀਡਰਸ਼ਿਪ ਹੈ ਦਿੱਲੀ ਦੀ, ਜਿਹੜੇ ਬਾਹਰਲੇ ਲੋਕਾਂ ਨੂੰ ਲਿਆ ਕੇ ਤੁਸੀਂ Punjab ਤੇ ਕਾਬਜ਼ ਕੀਤਾ, ਉਹ ਰਿਸਪੌਂਸਿਬਲ। ਤੋ ਇਸ ਗੱਲ ਕਾਰਨ ਜੋ ਮੈਂ ਕਹਿਣਾ ਸੀ ਮੈਂ ਕਹਿ ਦਿੱਤਾ। ਕੋਈ ਹੋਰ ਸਵਾਲ ਹੋਏ?
ਸੀਐਮ ਸਾਹਿਬ, ਪਾਕਿਸਤਾਨ ਨਾਲ ਸਿੱਧੇ ਸੰਬੰਧ।
आप क्योंकि एक आप एक बहुत इंपॉर्टेंट पोजीशन में हो और आपका परिवार ऑलरेडी टेररिस्ट विक्टिम रह चुका है, आप मोहतात रहिए, क्योंकि जिन पर अटैक हुआ वो एक सेंट्रल पार्टी से हैं। अगर उन पर अटैक हो सकता है, आपको प्रोटेक्शन तो ना सेंटर की या ना सूबे की। मेरे पास तो जो प्रोटेक्शन है, it is only because I hold the position of a leader of opposition और मेरे पास एक कैबिनेट का रैंक है, जिसकी वजह से मेरे पास ये दी, नहीं तो otherwise I was Z protectee। आप हैरान होंगे, जेड प्रोटेक्टी होने के बाद, पता होने के बाद कि ये सबसे ज्यादा अगर किसी को खतरा है Punjab में, उनमें से टॉप दो चार फैमिलीज में से हमारी एक है, मगर जेड मेरी जितनी भी प्रोटेक्शन थी वो सेंटर ने भी विड्रॉ कर ली। तो ये इसलिए मैं ये बात कहना चाहता हूं, I have fully cooperated, I will fully cooperate because I hold a very sensitive position। हमारा काम लोगों की जान बचाना है और Punjab की गवर्नमेंट को मदद करना है, मगर इसमें जो ये ढूंढने की बात कर रहे हैं, विच हंटिंग की कोशिश कर रहे हैं, ये ठीक बात नहीं है। So I hold my ground। I have said very clearly, I am not going to reveal my sources। ये इंटेलिजेंस तो आप रिस्पॉन्सिबल है इन बातों का। आपको पता होगा, इंटेलिजेंस के हेडक्वार्टर्स पर आज से साल पहले या डेढ़ साल पहले खुद रॉकेट लॉन्चर का अटैक हुआ, इनको खुद नहीं था पता। इनके जितने हमारे बॉर्डर के पुलिस स्टेशन हैं, सभी पर ग्रेनेड अटैक्स हो चुके हैं, इनको किसी बात की कोई इतला नहीं थी। आज भी बहुत सारे वेपन मिल रहे हैं। तो मैं इतनी बात ही कहना चाहता हूं, सुचेत रहें और चीफ मिनिस्टर को मैं ये बात कहूंगा, थोड़ा सा सीरियस हो।
ਸਰ, ਮੀਡੀਆ ਕੋ ਵੀ ਧਮਕੀਆਂ ਆ ਰਹੀਆਂ, ਐਸੋਸੀਏਟ ਐਡੀਟਰ ਹੈ ਸਾਡੇ, ਉਹਨਾਂ ਨੂੰ ਵੀ ਧਮਕੀ ਆਈ ਹੈ। ਬੱਬਰ ਖਾਲਸਾ ਦੇ ਟੈਰਰਿਸਟ ਦੀ ਸਿੱਧਾ ਫੋਨ ਆਇਆ ਕਿ ਤੁਹਾਨੂੰ ਉਡਾ ਕੇ ਰੱਖ ਦਾਂਗੇ ਅਸੀਂ।
ਮੈਂ ਮੈਂ ਫੇਰ ਛੋਟੇ ਵੀਰ, ਮੈਂ ਉਹੀ ਗੱਲ ਤੇ ਮੈਂ ਕਹਿ ਰਿਹਾ ਜੀ।
ਉਹ ਤੇ ਕੀ ਕਹਿ ਰਹੇ ਹੋ?
ਹੁਣ ਇਹ ਮੇਰੇ ਕੋ ਮੇਰਾ ਸੋਰਸ ਪੁੱਛਦੇ ਨੇ, ਸੈਂਟਰਲ ਗਵਰਨਮੈਂਟ ਦੇ ਸੋਰਸਸ, ਸਟੇਟ ਗਵਰਨਮੈਂਟ ਦੇ sources, being a cabinet minister, leader of the opposition को तो बहुत ਸਾਰੀ ਇਨਫੋਰਮੇਸ਼ਨ ਹੁੰਦੀ ਜੀ, ਬਟ ਉਹ ਸੋਰਸਸ ਵੀ ਕੈਨੋਟ ਰਿਵੀਲ।
ਲੇਕਿਨ ਸਰ, ਪੁਲਿਸ ਪੁਲਿਸ ਕਹਿ ਰਹੀ ਹੈ ਕਿ ਕੋਈ ਸੈਟੀਸਫਾਈ ਜਵਾਬ ਜਾਂ ਸਾਨੂੰ ਕੋਈ ਉਹ ਨਹੀਂ ਦੇ ਰਹੇ, ਸੰਤੁਸ਼ਟ ਜਵਾਬ ਨਹੀਂ ਦਿੱਤਾ। ਜਿਹੜੇ ਏਆਈਜੀ ਰਵਜੋਤ ਗਰੇਵਾਲ ਜੀ ਇੱਥੇ ਆਏ ਸੀ, ਉਹਨਾਂ ਨੇ ਬਾਹਰ ਮੀਡੀਆ ਨਾਲ ਗੱਲ, ਉਹਨਾਂ ਨੇ ਕਿਹਾ ਕੋਈ ਸੈਟੀਸਫਾਈ ਜਵਾਬ ਜਾਂ ਕਿਸੇ ਤਰ੍ਹਾਂ ਦੀ ਸਾਨੂੰ ਕੋਈ ਉਹ ਨਹੀਂ ਦਿੱਤਾ।
ਦੇਖੋ, ਮੈਂ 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 ਮੇਰੀ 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 ਸੁਣ ਲਓ, ਮੈਡਮ ਬਹੁਤ ਚੰਗੀ ਤਰ੍ਹਾਂ ਮੇਰੇ ਨਾਲ ਅੱਛੇ ਪੇਸ਼ ਆਏ, ਮੈਂ ਬਹੁਤ ਚੰਗੀ ਤਰ੍ਹਾਂ ਪੇਸ਼ ਆਇਆ। ਜਿੰਨੀ ਗੱਲ ਸੀ ਮੈਂ ਉਹਨਾਂ ਨੂੰ ਕਹਿ ਦਿੱਤੀ ਸੀ। ਅਫਸਰਾਂ ਦੀ ਮਜਬੂਰੀ, ਇਹ ਗੱਲ ਸਮਝਣ ਦੀ ਕੋਸ਼ਿਸ਼ ਕਰੋ। ਇਹ ਕੰਪਲੀਟ ਅਫਸਰ ਬਾਅਦ ਚ ਘੱਲੇ ਤੇ ਤੁਹਾਨੂੰ ਇਤਲਾਹ ਪਹਿਲੇ ਘੱਲਤੀ ਸੀ ਕਿ ਬਾਜਵਾ ਸਾਹਿਬ ਦੇ ਘਰ ਪਹੁੰਚੋ ਆਪ ਨੇ।
ਆਪ ਦੀ ਗਵਰਨਮੈਂਟ ਨੇ ਆਪ ਤੁਹਾਨੂੰ ਸਾਰਿਆਂ ਨੂੰ ਮੇਰੇ ਕੋਲ ਪਹਿਲੇ ਘੱਲਿਆ, ਤੁਸੀਂ ਪਹਿਲੇ ਪਹੁੰਚੇ, ਅਫਸਰ ਬਾਅਦ ਚ ਆਏ ਨੇ। ਸੋ ਇਹ ਤੇ ਸਾਰਾ ਇੱਕ ਡਰਾਮਾ ਕ੍ਰੀਏਟ ਕਰਨ ਦੀ ਕੋਸ਼ਿਸ਼ ਹੈ, ਸੈਂਸੇਸ਼ਨਲਾਈਜ਼ ਕਰਨ ਦੀ ਕੋਸ਼ਿਸ਼ ਹੈ। ਇਹ ਮਸ਼ਹੂਰੀਆਂ ਵਾਲੀ ਸਰਕਾਰ is on the back foot, ਹਰ ਪਾਸੇ ਫੇਲ ਹੋ ਰਹੇ ਨੇ। ਇਹ ਹੁਣ ਲੱਭ ਰਹੇ ਨੇ ਕੋਈ ਨਾ ਕੋਈ, ਉਹ ਜਿਸ ਤਰ੍ਹਾਂ ਕਹਿੰਦੇ ਡੁੱਬਦੇ ਨੂੰ ਤਿਨਕੇ ਦਾ ਸਹਾਰਾ ਹੀ ਸਹੀ। ਤੋ ਤੁਸੀਂ ਪਹਿਲੇ ਪਹੁੰਚੇ ਹੋ ਤੇ ਇੰਟੈਲੀਜੈਂਸ ਵਾਲੇ ਬਾਅਦ ਚ ਪਹੁੰਚੇ, ਇੱਥੋਂ ਆਪਣੇ ਆਪ ਹੀ ਬਿੱਲੀ ਜਿਹੜੀ ਥੈਲੀਓਂ ਬਾਹਰ ਆ ਚੁੱਕੀ ਹੈ। ਇਹਨਾਂ ਦਾ ਮਕਸਦ ਹੀ ਇਹਨਾਂ ਹੀ ਵਿਸਾਖੀ ਵਾਲੇ ਦਿਨ ਤੁਸੀਂ ਵੇਖੋ ਲੀਡਰ ਆਫ ਆਪੋਜੀਸ਼ਨ ਨੂੰ ਭਗਵੰਤ ਮਾਨ ਵੱਲੋਂ ਕਿੱਡਾ ਖੂਬਸੂਰਤ ਤੋਹਫਾ ਪੇਸ਼ ਕੀਤਾ ਗਿਆ।
ਉਹ ਤਾਂ ਕਹਿੰਦੇ ਕਹਿੰਦੇ ਕਿ ਜੇ ਇਨਫੋਰਮੇਸ਼ਨ ਤੁਹਾਡੇ ਕੋਲ ਹੈਗੀ, ਕਹਿੰਦੇ
ਬਾਜਵਾ ਸਾਹਿਬ, ਤੁਸੀਂ ਇੱਕ ਰੈਂਕ ਹੋਲਡ ਕਰਦੇ ਹੋ ਤਾਂ
ਚਲੋ ਬਸ,
ਇਨਫੋਰਮੇਸ਼ਨ ਤੁਸੀਂ ਦੇ ਦਿਓ, ਕਹਿੰਦੇ ਤੁਸੀਂ।
ਥੋੜੀ ਜਿਹੀ ਸਿਕਿਉਰਿਟੀ ਮਿਲੀ ਹੈ, ਬਾਕੀ ਆਮ।
thank you ਜੀ।